ਲੁਧਿਆਣਾ ਸ਼ਹਿਰ ਦੇ ਲਾਈਨਜ਼ ਇਲਾਕੇ 'ਚ ਟਾਇਰ ਚੋਰੀ ਹੋ ਰਹੇ ਹਨ, ਜੋ ਰਾਤ ਦੇ ਸਮੇਂ ਲੋਕਾਂ ਦੇ ਘਰਾਂ ਦੇ ਬਾਹਰ ਖੜ੍ਹੀਆਂ ਗੱਡੀਆਂ ਦੇ ਟਾਇਰਾਂ ਤੇ ਚੋਰੀ ਕਰ ਰਹੇ ਹਨ। ਇਹ ਸ਼ਾਤਰ ਚੋਰ ਗੱਡੀਆਂ ਨੂੰ ਚੋਰੀ ਕਰਨ ਤੋਂ ਬਾਅਦ ਇੱਟਾਂ ਦੇ ਸਹਾਰੇ ਖੜ੍ਹਾ ਕਰ ਦਿੰਦੇ ਹਨ, ਜਿਸ ਦੇ ਦੋ ਮਾਮਲੇ ਸਾਹਮਣੇ ਆਏ ਹਨ। ਪਹਿਲੇ ਮਾਮਲੇ 'ਚ ਵਰਿੰਦਾਵਨ ਰੋਡ ਤੇ ਸਥਿਤ ਇੱਕ ਘਰ ਦੇ ਬਾਹਰ ਖੜ੍ਹੀ ਕਾਰ ਦੇ ਚਾਰੇ ਟਾਇਰ ਚੋਰੀ ਕੀਤੇ ਗਏ। ਸਵੇਰੇ ਜਦੋਂ ਕਾਰ ਮਾਲਕ ਉੱਠਿਆ ਤਾਂ ਉਸ ਨੂੰ ਚੋਰੀ ਬਾਰੇ ਪਤਾ ਲੱਗਿਆ। ਫਿਰ ਉਸ ਨੇ CCTV footage ਦੀ ਜਾਂਚ ਕੀਤੀ, ਜਿਸ 'ਚ ਦਿਖਾਈ ਦਿੱਤਾ ਕਿ ਰਾਤ ਦੇ 1:30-2 ਵਜੇ ਚੋਰ ਟਾਇਰ ਚੋਰੀ ਕਰਦੇ ਹੋਏ ਨਜ਼ਰ ਆਏ। ਇਸ ਤੋਂ ਬਾਅਦ ਉਸ ਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ। ਇਸ ਤਰ੍ਹਾਂ ਦੂਜਾ ਮਾਮਲਾ ਵੀ ਸਾਹਮਣੇ ਆਇਆ ਹੈ, ਜਿੱਥੇ ਚੋਰ ਰਾਤ ਦੇ ਸਮੇਂ ਇੱਕ ਕਰੇਟਾ ਕਾਰ ਦੇ ਟਾਇਰ ਤੇ ਚੋਰੀ ਕਰ ਲਏ। ਦੋਹਾਂ ਮਾਮਲਿਆਂ 'ਚ ਟਾਇਰ ਚੋਰੀ ਕਰਨ ਦੇ ਬਾਅਦ ਚੋਰਾਂ ਨੇ ਗੱਡੀਆਂ ਨੂੰ ਇੱਟਾਂ ਦੇ ਸਹਾਰੇ ਖੜ੍ਹਾ ਕਰ ਦਿੱਤਾ। ਇਸ ਵੇਲੇ ਪੁਲਿਸ ਦੋਹਾਂ ਮਾਮਲਿਆਂ ਦੀ ਜਾਂਚ ਕਰ ਰਹੀ ਹੈ। ਥਾਣਾ ਡਿਵੀਜ਼ਨ 8 ਦੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।